ਤੁਸੀਂ ਦੇਖ ਰਹੇ ਹੋ lokcrimetv। ਚਾਈਨਾ ਡੋਰ ਨੇ ਉਜਾੜ ਦਿੱਤਾ ਹੱਸਦਾ ਵਸਦਾ ਘਰ, ਮੌਤ ਬਣ ਆਈ ਚਾਈਨਾ ਡੋਰ। ਤਰਨ ਤਾਰਨ ਦੇ ਰਹਿਣ ਵਾਲੇ ਹਰਜੀਤ ਸਿੰਘ ਆਪਣੇ ਦੋਸਤ ਨੂੰ ਲੈਣ ਗਿਆ ਅਮ੍ਰਿਤਸਰ, ਵਾਪਸ ਆਉਂਦੇ ਰਾਹ 'ਚ ਚਾਈਨਾ ਡੋਰ ਗਲੇ 'ਚ ਪੈਣ ਨਾਲ ਮੌਕੇ ਤੇ ਹੋਈ ਮੌਤ। ਹਰਜੀਤ ਸਿੰਘ ਇੱਕ ਗਰੀਬ ਪਰਿਵਾਰ ਤੋਂ ਹੈ, ਜੋ ਮਗਰ ਆਪਣੀ ਪਤਨੀ ਤੇ ਦੋ ਬੱਚੇ ਆਪਣੀ ਮਾਂ ਭਰਾ ਨੂੰ ਛੱਡ ਗਿਆ। ਪਰਿਵਾਰਕ ਮੈਂਬਰਾਂ ਨੇ ਸਰਕਾਰ ਨੂੰ ਚਾਈਨਾ ਡੋਰ ਬੰਦ ਹੋਣ ਦੀ ਕੀਤੀ ਮੰਗ ਕਿ ਕਿਸੇ ਹੋਰ ਦਾ ਘਰ ਦਾ ਘਰ ਨਾ ਉਜੜ ਸਕੇ। ਅੰਮ੍ਰਿਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਗੁਰਦੇਵ ਸਿੰਘ ਜੀ।
ਵੀਰ ਜੀ, ਦੀ ਡੈਥ ਹੋਈ ਆ ਵੀਰ ਦੇ, ਕੌਣ ਲੱਗਦਾ ਤੁਹਾਡੇ, ਕੀ ਗੱਲ?
ਮੇਰੇ ਭਰਾ ਹੀ ਵੱਡਾ ਬ੍ਰਦਰ ਜੀ ਹਰਜੀਤ ਸਿੰਘ।
ਕੀ ਨਾਂ ਸੀ ਉਹਦਾ? ਕਿਸ ਤਰ੍ਹਾਂ ਡੈਥ ਹੋਈ ਹੈ?
ਜਦ ਭਾਈ ਅੰਮ੍ਰਿਤਸਰ ਵਾਪਸ ਆਉਂਦੇ ਡੋਰ ਦੇ ਕਾਰਨ ਹੋਈ ਹੈ ਜੀ।
ਅੱਛਾ ਜੀ।
ਡੋਰ ਦੇ ਕਾਰਨ ਮਤਲਬ ਬਸ ਆਹ ਸਾਰੀ ਚੀਜ਼ ਕੱਟੀ ਗਈ ਆ ਡੋਰ ਦੇ ਨਾਲ ਜੀ। ਅੰਮ੍ਰਿਤਸਰ ਮੈਂ ਦੋਸਤ ਆਪਣੇ ਦੋਸਤ ਨੂੰ ਲੈਣ ਗਿਆ, ਮਿਲਣ ਗਿਆ ਸੀਗਾ ਤੇ ਬਾਅਦ ਵਾਪਸੀ ਆਉਣ ਡਿਆ ਸੀਗਾ, ਵਾਪਸੀ ਜੋ ਹੋਇਆ ਬਾਈ ਸ਼ਹੀਦਾਂ ਲੱਗੇ।
ਕਿੰਨੇ ਬੱਚੇ ਸੀ ਉਹਦੇ?
ਬੱਚੇ ਬੇਟੇ ਦੋ, ਇੱਕ ਗੁੜੀਆ ਵਾ, ਇੱਕ ਗੁੜੀਆ ਵਾ, ਇੱਕ ਬੇਟਾ ਜੀ।
ਤੇ ਕੀ ਸਰਕਾਰ ਤੋਂ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਆ ਵੀ ਆਹ ਚੀਜ਼ ਜਿਹੜੀ ਹੈਗੀ ਆ ਬੰਦ ਕਰ ਦੋ, ਬੰਦ ਕਰ ਦੋ, ਬੰਦ ਕਰ ਦੋ। ਧੱਕਾ ਆਇਆ ਵਾ ਬਹੁਤ ਜ਼ਿਆਦਾ, ਘਰ ਉਜੜ ਗਿਆ ਵਾ, ਛੋਟੇ ਛੋਟੇ ਬੱਚੇ ਆਏ, ਘਰ ਹੀ ਉਜੜ ਗਿਆ।
ਮੇਰਾ ਨਾਮ ਜਨਮਜੀਤ ਸਿੰਘ ਹੈ ਜੀ। ਮੇਰਾ ਅ, ਵੱਡਾ ਜੀਜਾ ਜੀ ਲੱਗਦੇ ਸੀਗੇ ਤੇ ਸਵੇਰੇ ਤੜਕੇ ਗਏ ਇਦਾਂ ਪੰਜ ਵਜੇ ਟਾਈਮ ਦੇ ਫਰੈਂਡ ਨੂੰ ਮਿਲਣ, ਉੱਧਰੋਂ ਆਉਂਦੇ ਵਾਪਸ ਤੇ ਡੋਰ ਵੇਖੀ ਨਹੀਂ ਕਿਤੇ ਲਮਕਣ ਦੀ ਰਾਹ ਦੇ ਵਿੱਚ। ਹੁਣ ਤੇ ਗਰਮੀਆਂ ਦੇ ਹੁਣ ਕਿਹੜਾ ਵੀ ਗੁੱਡੀਆਂ ਉਡਾਉਂਦੇ ਵੀ ਰਾਹ 'ਚ, ਤੇ ਉਹ ਡੋਰ ਗਲ 'ਚ ਪੈ ਗਈ, ਗਲ ਕੱਟਿਆ ਗਿਆ ਸਾਰਾ ਤੇ ਸਾਨੂੰ ਤੇ ਪਤਾ ਵੀ ਨਹੀਂ, ਖਬਰ ਵੀ ਕਿਸੇ ਨੇ ਦਿੱਤੀ ਹੈ ਤੇ ਉੱਥੇ ਮੌਕੇ ਤੇ ਡੈਥ ਹੋ ਗਈ ਹੈ ਜੀ। ਤੇ ਹੁਣ ਵੇਖ ਲਓ ਵੀ ਕੁੜੀ ਵਿਚਾਰੀ ਨਿੰਮੋ ਝਾਣੀ ਪਈ ਆ ਤੇ ਦੋ ਬੱਚੇ ਆ ਤੇ ਗਾਂਹ ਇਹਨਾਂ ਦਾ ਫਿਊਚਰ ਕੋਈ ਵੀ ਨਹੀਂ ਹੈਗਾ। ਤੇ ਸਰਕਾਰ ਕੋਲੋਂ ਤਾਂ ਸਾਡੀ ਇਹੋ ਮੰਗ ਹੈ ਵੀ ਇਹਨਾਂ ਦਾ ਵੀ ਕੁਛ ਸੋਚਿਆ ਜਾਵੇ ਤੇ ਆਹ ਜਿਹੜੀ ਬਲਾ ਇਹਨਾਂ ਨੇ ਕੱਢੀ ਹੈ, ਇਹਨੂੰ ਬੰਦ ਕੀਤਾ ਜਾਵੇ। ਸਾਡੀ ਤਾਂ ਹੋਰ ਕੋਈ ਮੰਗ ਨਹੀਂ ਆ ਜੀ, ਇਹਨਾਂ ਦਾ ਘਰ ਮੁੱਦਾ ਪੈ ਗਿਆ, ਅਸੀਂ ਤਾਂ ਹੋਰ ਕੀ ਮੰਗਣਾ ਸਰਕਾਰ ਕੋਲੋਂ। ਸਾਡੀ ਤੇ ਇਹੋ ਮੰਗ ਆ ਵੀ ਇਹਨਾਂ ਦਾ ਕੁਛ ਸੋਚਿਆ ਜਾਵੇ। ਕੰਮ ਤਾਂ ਜੀ ਕੱਪੜੇ ਦਾ ਕਰਦੇ ਸੀਗੇ, ਦੁਕਾਨ ਤੇ ਕੱਪੜੇ ਦਾ ਕੰਮ ਕਰਦੇ ਸੀ, ਨੌਕਰੀ ਕਰਦੇ ਦੁਕਾਨ ਤੇ ਨੌਕਰੀ ਕਰਦੇ ਆ, ਸਵੇਰੇ ਆਪਣਾ ਜਾਂਦੇ, ਸ਼ਾਮਾਂ ਨੂੰ ਆ ਜਾਂਦੇ ਆ। ਟਾਈਮ ਤੇ ਵਿਚਾਰਿਆਂ ਕੋਲੋਂ ਉਹਨਾਂ ਕੁ ਹੁੰਦਾ ਵਾ ਜਾਣ ਆਉਣ ਦਾ।
ਡੋਰ ਬੰਦ ਹੋਣੀ ਚਾਹੀਦੀ ਹੈ ਜੀ।
ਡੋਰ ਤਾਂ ਜੀ ਬੰਦ ਹੀ ਹੋਣੀ ਚਾਹੀਦੀ ਆ, ਬੈਨ ਹੋਣੀ ਚਾਹੀਦੀ।
ਸਰਦਾਰ ਭਗਵੰਤ ਸਿੰਘ ਮਾਨ ਕੀ ਕਹਿਣਾ ਚਾਹੁੰਦੇ ਸੀ?
ਵੇਖੋ ਜੀ, ਸਰਕਾਰ ਨਾਲ ਤੇ ਕੋਈ ਵੀ ਨਹੀਂ ਗੱਲ ਕਰ ਸਕਦਾ, ਉਹ ਤੇ ਉਹਨਾਂ ਨੂੰ ਆਪ ਨੂੰ ਸੋਚਣਾ ਚਾਹੀਦਾ ਵਾ।
ਮੇਰਾ ਘਰ ਬਰਬਾਦ
ਡੋਰ ਨੇ ਮੇਰਾ ਘਰ ਬਰਬਾਦ ਕਰਤਾ। ਮੇਰੇ ਛੋਟੇ ਛੋਟੇ ਬੱਚੇ ਆ, ਇਹਨਾਂ ਦਾ ਕੀ ਬਣੂਗਾ? ਅਸੀਂ ਕਿੱਦਾਂ ਰਵਾਂਗੇ ਉਹਨਾਂ ਬਿਨਾਂ? ਇੱਕ ਮਿੰਟ ਵੀ ਸਾਡਾ ਇਹਨਾਂ ਦੇ ਬੱਚਿਆਂ ਦਾ ਕੀ ਬਣੂਗਾ ਪਿਓ ਬਿਨਾਂ? ਇਹਨਾਂ ਦਾ ਵੀ ਕੁਛ ਸੋਚਿਆ ਜਾਵੇ।
ਮੁੱਖ ਮੰਤਰੀ ਸਾਹਿਬ ਕੀ ਕਹਿਣਾ ਚਾਹੁੰਦੇ ਸੀ?
ਡੋਰ ਡੂਰ ਬੰਦ ਕਰਾ ਦੇਣੀ ਚਾਹੀਦੀ ਜੋ ਨੌਕਰੀ ਨੌਕਰੀ ਬੱਚਿਆਂ ਨੂੰ ਨੌਕਰੀ ਦੋ ਕੋਈ ਫਿਰ ਪਰਿਵਾਰ ਸਾਡਾ ਤਾਂ ਕੋਈ ਕਮਾਉਣ ਵਾਲਾ ਨਹੀਂ ਮਗਰ ਹੈਗਾ। ਬੱਚੇ ਛੋਟੇ ਛੋਟੇ ਆ, ਇਹਨਾਂ ਦਾ ਵੀ ਉਹਨਾਂ।
ਮੇਰਾ ਨਾਮ ਰੇਸ਼ਮ ਸਿੰਘ ਖਾਲਸਾ ਜੀ। ਇਹ ਜਿਹੜੀ ਇਹ ਜਿਹੜੀ ਚਾਈਨਾ ਡੋਰ ਆ, ਜਿੱਥੇ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਉੱਥੇ ਡੋਰ ਵੇਚਣ ਵਾਲਿਆਂ ਨੂੰ ਵੀ ਨਾਲ ਹੀ ਕਹਿਣਾ ਚਾਹੁੰਦਾ, ਇਹ ਚਾਈਨਾ ਡੋਰ ਨਹੀਂ, ਇਹ ਮੌਤ ਡੋਰ ਆ।
ਸਰਕਾਰਾਂ ਨੂੰ ਕੀ ਕਹਿੰਦੇ?
ਇਹ ਤੇ ਪਾਬੰਦੀ ਕੀਤੀ ਜਾਵੇ। ਤੇ ਜਿਹੜੇ ਇਹ ਛੋਟੇ ਛੋਟੇ ਬੱਚੇ ਮਾਸੂਮਾਂ ਦਾ ਘਰ ਬਰਬਾਦ ਹੋ ਗਿਆ, ਇਹਨਾਂ ਦੀ ਪੜ੍ਹਾਈ ਦਾ, ਲਿਖਾਈ ਦਾ, ਰਹਿਣ ਦਾ, ਇਹਨਾਂ ਦਾ ਘਰ ਵੀ ਜਿਹੜਾ ਉਹ ਵੀ ਇਹਨਾਂ ਨੇ ਕਿਸ਼ਤਾਂ ਤੇ ਲਿਆਇਆ, ਉਹਦੀ ਕਿਸ਼ਤਾਂ ਵੀ ਨਹੀਂ ਕਿਥੋਂ ਭਰ ਹੋਣੀਆਂ। ਮੈਂ ਸਰਕਾਰ ਗਾੜੀ, ਭਗਵੰਤ ਸਿੰਘ ਮਾਨ ਗਾੜੀ, ਸਿੰਧ ਕੋਈ ਵੀ ਜੇ ਮਹਿਕਮਾ ਜਾਂ ਕੋਈ ਪ੍ਰਸ਼ਾਸਨ ਆ, ਉਹਦੇ ਬਾਰੇ ਇਹੀ ਅਪੀਲ ਕਰਦਾ ਕਿ ਤੁਸੀਂ ਅਣਗਹਿਲੀਆਂ ਛੱਡ ਕੇ ਤੇ ਤੁਸੀਂ ਇਹ 'ਤੇ ਪੂਰਾ ਪ੍ਰਬੰਧ ਕਰਕੇ ਸਭ ਤੋਂ ਪਹਿਲਾਂ ਇਹ ਤਾਂ ਅੱਜ ਸਾਡਾ ਤਾਂ ਬੱਚਾ ਚੱਲ ਗਿਆ, ਇਹ ਤੋਂ ਗਾੜੀ ਹੋਰ ਬੱਚਾ ਨਾ ਕੋਈ ਜਾਵੇ, ਇਹ ਚਾਈਨਾ ਡੋਰ ਤੇ ਪਾਬੰਦੀ ਕੀਤੀ ਜਾਵੇ। ਇਹ ਜਿਹੜੇ ਵਪਾਰੀ ਆ ਡੋਰ ਵੇਚਣ ਵਾਲੇ, ਇਹਨਾਂ ਨੂੰ ਵੱਧ ਤੋਂ ਵੱਧ ਮੌਤ ਦੀਆਂ ਸਜ਼ਾਵਾਂ ਦਿੱਤੀਆਂ ਜਾਣ ਕਿ ਇਹਦੋਂ ਕਾ ਕੋਈ ਘਰ ਬਰਬਾਦ ਨਾ ਹੋ ਜਾਵੇ। ਤੇ ਮੇਰੀ ਬੇਨਤੀ ਹੈ ਸਰਕਾਰ ਗਾੜੀ ਕਿ ਇਸ ਪਰਿਵਾਰ ਨੂੰ ਦਾ ਸੋਚਿਆ ਜਾਵੇ, ਇਸ ਪ- ਬੱਚੀ ਨੂੰ, ਇਸ ਬੇਟੀ ਨੂੰ ਕੋਈ ਨੌਕਰੀ ਸਰਕਾਰੀ ਦੇ ਕੇ ਤੇ ਪ- ਪਰਿਵਾਰ ਦਾ ਪਾਲਣ ਪੋਸ਼ਣ ਕੀਤਾ ਜਾਵੇ। ਮੈਂ ਇਹੀ ਦੁਬਾਰਾ ਫਿਰ ਬੇਨਤੀ ਕਰਦਾ ਇੱਥੋਂ ਪ੍ਰਸ਼ਾਸਨ ਗਾੜੀ ਵੀ ਤੇ ਸਰਕਾਰ ਗਾੜੀ ਵੀ।
ਜੀਤ ਕੌਰ।
ਤੇ ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਪੂਰਾ ਹੋ ਗਿਆ, ਉਹਦਾ ਕੀ ਨਾਮ ਸੀ?
ਉਹਦਾ ਨਾਂ ਹਰਜੀਤ ਸਿੰਘ।
ਕੀ ਲੱਗਦੇ ਸੀ ਤੁਹਾਡਾ?
ਮੇਰਾ ਬੇਟਾ ਹੈ ਵੱਡਾ।
ਤੇ ਕਿੰਨੇ ਬੇਟੇ ਤੁਹਾਡੇ?
ਬੇਟੇ ਤਿੰਨ ਸੀ, ਦੋ ਪਹਿਲਾਂ, ਇੱਕ ਪਹਿਲਾਂ ਪੂਰਾ ਹੋ ਗਿਆ, ਇੱਕ ਇਹ ਹੋ ਗਿਆ, ਤੇ ਇੱਕੋ ਇਕੱਲਾ ਹੀ ਰਹਿ ਗਿਆ।
ਅੱਛਾ ਜੀ। ਹੁਣ ਜਿਸ ਤਰ੍ਹਾਂ ਜੋ ਹਾਦਸਾ ਹੋ ਗਿਆ ਤੁਹਾਡੇ ਨਾਲ ਡੋਰ ਦੇ ਨਾਲ, ਤੇ ਸਰਕਾਰ ਕੋ ਕੀ ਮੰਗ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਰਕਾਰ ਬੱਚਿਆਂ ਦਾ ਸੋਚੇ, ਬੱਚੇ ਰੋਟੀ ਕਿੱਥੋਂ ਖਾਣਗੇ?
ਜਿਹੜੇ ਜੇ ਛੱਤ ਤੇ ਤੁਸੀਂ ਰਹਿੰਦੇ ਹੋ, ਤੁਹਾਡੀ ਆਪਣੀ ਹੈ?
ਉਹ ਕਿਸ਼ਤਾਂ ਤੇ ਆ, ਕਿਰਾਏ ਕਿਰਾਏ ਵਾਲੇ ਹਿਸਾਬ ਨਾਲ ਲਾ ਲਓ, ਕਿਸ਼ਤਾਂ ਤੇ।
ਉਹ ਤਾਂ ਇਹਦੀ ਰੋਟੀ ਮਸਾਂ ਪੂਰੀ ਹੁੰਦੀ ਆ ਜੀ।
ਹੁਣ ਛੋਟੇ ਛੋਟੇ ਬੱਚੇ ਆ, ਇਹਦੇ ਲਈ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਇਹਨਾਂ ਦੀ ਨੌਕਰੀ, ਕੋਈ ਪੜ੍ਹਾਈ ਪੜ੍ਹੂਈ ਚੰਗੀ ਹੋ ਜਾਵੇ ਇਹਨਾਂ ਦੀ।
ਸੁਖਦੇਵ ਸਿੰਘ ਜੀ।
ਕਿੱਥੋਂ ਰਹਿਣ ਵਾਲੇ?
ਅਸੀਂ ਚਾਟੀਵਿੰਡ ਨਹਿਰ ਦੇ ਰਹਿਣ ਵਾਲੇ ਹਾਂ। ਮੌਤ ਜੀ ਚਾਟੀਵਿੰਡ ਚੌਂਕ ਤੋਂ ਉਰਾਂ ਥੋੜਾ ਜਿਹਾ ਗੰਦੇ ਨਾਲੇ ਲਾਗੇ ਹੋਈ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਉੱਥੇ ਅ- ਅ- ਹੁਣ ਜਿਵੇਂ ਬਹਾਰ ਨਹੀਂ ਹੈਗੀ, ਗੁੱਡੀਆਂ ਦੀ ਬਹਾਰ ਕੋਈ ਨਹੀਂ ਗੀ।
ਉੱਥੇ ਜੀ ਬਾਰਾਂ ਮਹੀਨੇ ਬਹਾਰ ਰਹਿੰਦੀ ਹੈ। ਸਵੇਰੇ ਸਵੇਰੇ ਇੰਨੀ ਪਤੰਗਬਾਜ਼ੀ ਉੱਥੇ ਹੁੰਦੀ ਹੈ ਜੀ, ਅਵਾਰਾ ਮੁੰਡੇ ਉੱਥੇ ਗੁੱਡੀਆਂ ਡਾਉਂਦੇ ਵੀ ਆ, ਲੁੱਟਦੇ ਵੀ ਆ, ਗਲਾਂ ਦੇ ਵਿੱਚ ਡੋਰਾਂ ਪੈਂਦੀਆਂ, ਬੁਰੇ ਹਾਲ। ਲੋਕ ਤੇ ਖਰੀਦੋ ਫਰੋਖਤ ਤੇ ਜਿਹੜੀ ਛੇ ਛੇ ਮਹੀਨੇ ਪਹਿਲਾਂ ਹੀ ਡੋਰ ਦੀ ਚਾਲੂ ਹੋ ਜਾਂਦੀ ਹੈ, ਕਿਉਂਕਿ ਮੌਕੇ ਦੇ ਦਿਨ ਦਿਹਾੜ ਤੇ ਮੁੜ ਕੇ ਡੋਰ ਲੱਭਦੀ ਨਹੀਂ ਹੈ, ਜਿੰਨੀ ਡੋਰ ਦੀ ਇਹ ਸੇਲ ਹੁੰਦੀ ਹੈ।
ਕਦੀ ਪ੍ਰਸ਼ਾਸਨ ਦਾ ਧਿਆਨ ਨਹੀਂ ਗਿਆ ਉੱਧਰ?
ਕੋਈ ਪ੍ਰਸ਼ਾਸਨ ਦਾ ਧਿਆਨ ਨਹੀਂ ਗਾ, ਸਖਤਾਈ ਕਰਦੇ ਆ ਪਰ ਫਿਰ ਵੀ ਲੋਕਾਂ ਨੂੰ ਕੋਈ ਡਰ ਹੀ ਕੋਈ ਨਹੀਂ ਗਾ ਵੇਚਣ ਵਾਲਿਆਂ ਨੂੰ।
ਅੱਛਾ।
ਬਲੈਕ ਕਰਦੇ ਆ ਲੋਕੀ।
ਤੇ ਹੁਣ ਕੀ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਇੱਥੇ?
ਪ੍ਰਸ਼ਾਸਨ ਨੇ ਇਹੋ ਇੱਕ ਸਖਤ ਤੋਂ ਸਖਤ ਇਹਦੇ ਤੇ ਕੰਮ ਕੀਤਾ ਜਾਵੇ, ਜ਼ੋਰ ਦਿੱਤਾ ਜਾਵੇ, ਉਹ ਜਿੰਨਾ ਵੀ ਹੋ ਸਕਦਾ। ਪਰਿਵਾਰ ਅੱਜ ਉੱਜੜ ਗਿਆ ਵਾ, ਗਾਂਹ ਕੋਈ ਇਹੋ ਜਿਹਾ ਚਾਂਸ ਨਾ ਹੋਵੇ।